ਉਹ ਇਸ ਮੌਕੇ ਦੇ ਉੱਤੇ ਅੱਜ ਮੈਨੂੰ ਪਹੁੰਚ ਕੇ ਮੁੱਖ ਮਹਿਮਾਨ ਦੇ ਤੌਰ ਤੇ ਬੜਾ ਚੰਗਾ ਲੱਗਿਆ ਮੈਂ ਇੱਕ ਗੱਲ ਉਰੋਂ ਹੋਰ ਕਹਿਣੀ ਚਾਹੂੰਗਾ ਜਿੱਥੇ ਮੈਂ ਜੀਐਸ ਬੈਂਕਸ ਜੋ 올 ਇੰਡੀਆ ਹਾਕੀ ਟੂਰਨਾਮੈਂਟ ਹੁੰਦਾ ਉੱਤੇ ਉਹਦੀ ਸ਼ਲਾਘਾ ਕਰ ਰਿਹਾ ਤਾਂ ਮੈਂ ਉਰੇ ਪੀਪੀਐਸ ਨਾਬਾ ਦੀ ਵੀ ਸ਼ਲਾਘਾ ਕਰਨੀ ਚਾਹੂੰਗਾ ਜਿੱਥੇ ਜਿਹੜਾ ਸਾਡਾ ਦੋ ਤਰ੍ਹਾਂ ਦਾ ਐਂਟੀਕ ਤੇ ਮਾਡਰਨਾਈਜੇਸ਼ਨ ਦਾ ਸਮੇਲ ਜੋ ਦੇਖਣ ਨੂੰ ਮਿਲ ਰਿਹਾ पूरे हिंदुस्तान ਦੇ ਵਿੱਚ ਇੱਕ ਨਵੇਕਲਾ ਟੂਰਨਾਮੈਂਟ ਆ ਜਿੱਥੇ ਅੰਤਰਰਾਸ਼ਟਰੀ ਪੱਧਰ ਦੇ 올림픽 ਦੇ ਖਿਡਾਰੀ ਵੀ ਪਾਰਟਿਸਿਪੇਟ ਕਰਦੇ ਔਰ ਇਹਦੀਆਂ ਜਿਹੜੀਆਂ ਆਈਲੈਂਡਸ ਨੂੰ 올림픽 ਦੇ ਮਤਲਬ ਕੋਰੇ ਪੰਜਾਬ ਦਾ ਜੋ ਵਿਰਾਸਤ ਹੈ ਇੰਟੀਗਰਨਸ ਉਹ ਵੀ ਇਸ ਸਕੂਲ ਦੇ ਵਿੱਚ ਇਸ ਗਰਾਊਂਡ 'ਚ ਸਾਨੂੰ ਦੇਖਣ ਨੂੰ ਮਿਲਦੀ ਤੇ ਆ ਰਹੇ ਨੇ ਆਲਮੋਸਟ 15 ਹੋਰੀਅਰਸ ਦੇ ਆਸ-ਪਾਸ ਹੁੰ ਚੱਲੇ ਐਦਾਂ ਹੀ ਇਹ ਆਉਣ ਵਾਲੇ ਸਮੇਂ 'ਚ ਵੀ ਇਸੇ ਤਰ੍ਹਾਂ ਵਧੀਆ ਪ੍ਰੋਗਰਾਮ ਆਰਗੇਨਾਈਜ਼ ਕਰਾਉਂਦੇ ਰਹਿਣ ਹੁਣ ਅਸੀਂ ਹਾਈ ਟੈਕ ਕਰਨ ਜਾ ਰਹੇ ਹਾਂ ਬਹੁਤ ਜਲਦੀ ਤੁਸੀਂ ਉਹਦਾ ਇੱਕ ਨਵੇਕਲਾ ਰੂਮ ਦੇਖੋਗੇ ਜਿਹੜਾ ਬਿਲਕੁਲ ਹਰ ਸੁਵਿਧਾ ਦੇ ਨਾਲ ਲੈਸ ਹੋਏਗਾ ਔਰ ਵੱਡੇ ਵੱਡੇ ਟੂਰਨਾਮੈਂਟ ਉੱਥੇ ਤੁਹਾਨੂੰ ਦੇਖਣ ਨੂੰ ਮਿਲਣਗੇ ਪੰਜਾਬ ਦੀ ਸਾਡੀ ਸਭ ਤੋਂ ਪੁਰਾਣੀ ਇਹ ਮਤਲਬ ਕਿ ਟੂਰਨਾਮੈਂਟ ਕਰਵਾਉਣ ਵਾਲੀ ਫਾਊਂਡੇਸ਼ਨ ਹੈ ਜਿਹੜੀ ਕਿ ਆਲਮੋਸਟ 1970s ਤੋਂ ਇਹ ਜਿਹੜੀ ਟੂਰਨਾਮੈਂਟ ਆਰਗੇਨਾਈਜ਼ ਕਰਵਾ ਰਹੀ ਹੈ ਔਰ ਇਸ ਦੇ ਵਿੱਚੋਂ ਜਿਹੜੇ ਖਿਡਾਰੀ ਖੇਡ ਕੇ ਜਾਂਦੇ ਨੇ ਉਹ ਉਹ ਆਪਣੇ ਨਾਸਰਫ ਜਿਸ ਟੀਮ ਦੇ ਹੁੰਦੇ ਨੇ ਉਹਦਾ ਬਲਕੇ ਆਪਣੇ ਏਰੀਏ ਦਾ ਆਪਣੇ ਪੰਜਾਬ ਦਾ ਨਾਮ ਹੈ ਜਿਹੜਾ ਦੁਨੀਆ ਭਰ ਦੇ ਵਿੱਚ ਰੌਸ਼ਨ ਕਰਦੇ ਨੇ ਸੋ ਇਸ ਮੌਕੇ ਦੇ ਉੱਤੇ ਅੱਜ ਮੈਨੂੰ ਪਹੁੰਚ ਕੇ ਮੁੱਖ ਮਹਿਮਾਨ ਦੀ ਤੌਰ ਤੇ ਬੜਾ ਚੰਗਾ ਲੱਗਿਆ ਮੈਂ ਇੱਕ ਗੱਲ ਉਰੋਂ ਹੋਰ ਕਹਿਣੀ ਚਾਹੂੰਗਾ ਜਿੱਥੇ ਮੈਂ ਜੀਐਸ ਬੈਂਸ ਜੋ ਆਲ ਇੰਡੀਆ ਹਾਕੀ ਟੂਰਨਾਮੈਂਟ ਹੁੰਦਾ ਉੱਤੇ ਉਹਦੀ ਸ਼ਲਾਘਾ ਕਰ ਰਿਹਾ ਹਾਂ ਤਾਂ ਮੈਂ ਉਰੇ ਪੀਪੀਐਸ ਨਾਬਾ ਦੀ ਵੀ ਸ਼ਲਾਘਾ ਕਰਨੀ ਚਾਹਾਂਗਾ ਜਿੱਥੇ ਜਿਹੜਾ ਸਾਡਾ ਦੋ ਤਰ੍ਹਾਂ ਦਾ ਐਂਟੀਕ ਤੇ ਮਾਡਰਨਾਈਜੇਸ਼ਨ ਦਾ ਸਮੇਲ ਜੋ ਦੇਖਣ ਨੂੰ ਮਿਲ ਰਿਹਾ ਉਰੇ ਪੰਜਾਬ ਦਾ ਜੋ ਵਿਰਾਸਤ ਹੈ ਐਂਟੀਕਨੈਸ ਉਹ ਵੀ ਇਸ ਸਕੂਲ ਦੇ ਵਿੱਚ ਇਸ ਗਰਾਊਂਡ 'ਚ ਸਾਨੂੰ ਦੇਖਣ ਨੂੰ ਮਿਲ ਰਹੀ ਦੇ ਆ ਰਹੇ ਨੇ ਆਲਮੋਸਟ 54 ইয়ারਸ ਦੇ ਆਸ-ਪਾਸ ਹੋ ਚੱਲੇ ਐਦਾਂ ਹੀ ਆਉਣ ਵਾਲੇ ਸਮੇਂ 'ਚ ਵੀ ਇਸੇ ਤਰੀਕੇ ਨਾਲ ਵਧੀਆ ਪ੍ਰੋਗਰਾਮ ਆਰਗੇਨਾਈਜ਼ ਕਰਾਉਂਦੇ ਰਹਿਣ ਔਰ ਜਿਹੜੇ ਬੱਚੇ ਅੱਜ ਉਰੇ ਖੇਡ ਰਹੇ ਨੇ ਜਿਹੜੀ ਟੀਮ ਜੀ ਅੱਜ ਫਾਈਨਲ ਮੈਚ ਸੀ ਜੋ ਮੈਂ ਦੇਖਣ ਗਿਆ ਤਾਂ ਉਹਦੇ ਚ ਪੰਜਾਬ ਪੁਲਿਸ ਤੇ ਨਾਲ ਬੀਐਸਐਫ ਨੇ ਜੋ ਮੈਚ ਖੇਡਿਆ ਜਿਹਦੇ ਚ ਪੰਜਾਬ ਪੁਲਿਸ ਜੇਤੂ ਰਹੀ ਤਾਂ ਮੈਂ ਕੰਗ੍ਰੈਚੁਲੇਟ ਵੀ ਕਰਦਾ ਜਿੱਤੀ ਹੋਈ ਜਿਹੜੀ ਟੀਮ ਪੰਜਾਬ ਪੁਲਿਸ ਦਾ ਔਰ ਜਿਹੜੀ ਸੈਕੰਡ ਰਨਰ ਆਪ ਆਈ ਹੈ ਬੀਐਸਐਫ ਉਹਨਾਂ ਨੂੰ ਵੀ ਮੈਂ ਵਧਾਈ ਦਿੰਦਾ ਕਿਉਂਕਿ ਇਹ ਇੱਕ ਇਹਦੇ ਨਾਲ ਖੇਡਾਂ ਜਿੱਥੇ ਪ੍ਰਫੁੱਲਤ ਹੁੰਦੀਆਂ ਤਾਂ ਇੱਕ ਸਮਾਜ ਦੇ ਵਿੱਚ ਵਧੀਆ ਨਵਾਂ ਤਨ ਨਵੇਕਲਾ ਸਨੇਹਾ ਜਾਂਦਾ ਕਿ ਸਾਨੂੰ ਹਰ ਬੁਰੀਆਂ ਅਲਾਮਤਾਂ ਤੋਂ ਬਚ ਕੇ ਖੇਟਾਂ ਦੇ ਨਾਲ ਜੁੜਨਾ ਚਾਹੀਦਾ ਹੈ ਪਰਬਤ ਵਿਲੱਖਣ ਪੂਰੇ ਹਿੰਦੁਸਤਾਨ ਦੇ ਵਿੱਚ ਇੱਕ ਨਵੇਕਲਾ ਟੂਰਨਾਮੈਂਟ ਹੈ ਜਿੱਥੇ ਅੰਤਰਰਾਸ਼ਟਰੀ ਪੱਧਰ ਦੇ 올림픽 ਦੇ ਖਿਡਾਰੀ ਵੀ ਪਾਰਟਿਸਿਪੇਟ ਕਰਦੇ ਆ ਔਰ ਇਹਦੀਆਂ ਜਿਹੜੀਆਂ ਗਾਈਡਲਾਈਨਸ ਨੇ 올림픽 ਦੇ ਮੁਤਾਬਕ ਨੇ ਔਰ ਇੱਥੇ ਬੈਂਸ ਸਾਹਿਬ ਇਹਨਾਂ ਦੀ ਪੂਰੀ ਟੀਮ ਜਿਹੜੀ ਹੈ ਸਾਰੀ ਪਿਛਲੇ ਲੰਮੇ ਸਮੇਂ ਤੋਂ ਇਹ ਕੰਮ ਕਰ ਰਹੀ ਹੈ ਤੇ ਅੱਜ ਫਾਈਨਲ ਮੁਕਾਬਲਾ ਸੀਗਾ ਜੀ 16 ਤਰੀਕ ਨੂੰ ਇਹਦਾ ਉਦਘਾਟਨ ਮੈਂ ਕੀਤਾ ਸੀਗਾ ਇਹਦੇ ਦਰਮਿਆਨ ਹਰਪਾਲ ਚੀਮਾ ਜੀ ਵੀ ਆਏ ਸੀ ਕਿ ਸਾਡੇ ਵਿੱਤ ਮੰਤਰੀ ਔਰ ਅੱਜ ਅ ਮਾਈ 3 ਫਾਈਨਲ ਮੁਕਾਬਲੇ ਦੇ ਵਿੱਚ ਸਾਡੇ ਪੰਚਾਇਤ ਮੰਤਰੀ ਤਨਵੀਰ ਸੌਂਸ ਸਾਹਿਬ ਵਿਸ਼ੇਸ਼ ਤੌਰ ਤੇ ਪੰਜਾਬ ਸਰਕਾਰ ਪਹੁੰਚੇ ਨੇ ਮੈਂ ਇਹਨਾਂ ਨੂੰ ਜੀ ਆਇਆਂ ਕਹਣਾ ਜੀ ਔਰ ਇਹ ਜਿਹੜਾ ਟੂਰਨਾਮੈਂਟ ਹੈ ਇਹਦੇ ਵਿੱਚ ਮੈਂ ਜਿਹੜਾ ਪਹਿਲਾ ਨਾਮ ਹੈ ਜੀ 1 ਲੱਖ ਰੁਪਏ ਦਾ ਜਿਵੇਂ ਅੱਜ ਪੰਜਾਬ ਪੁਲਿਸ ਜੇਤੂ ਰਹੀ ਹੈ ਬੀਐਸਐਫ ਜਿਹੜੀ ਆ ਸੈਕੰਡਰੀ ਨਾ ਪ੍ਰੀ ਹੈ ਤਾਂ ਉਹਨਾਂ ਨੂੰ 1 ਲੱਖ ਰੁਪਏ ਆਪਣੀ ਤਨਖਾਹ ਦੇ ਵਿੱਚ ਮੈਂ ਦੇਣ ਦਾ ਵਾਅਦਾ ਕੀਤਾ ਸੀ ਮੈਂ ਚੈੱਕ ਲੈ ਕੇ ਆਂ ਜੀ ਮੈਂ ਇਹਨਾਂ ਨੂੰ ਸਪੁਰਦ ਕਰ ਦੇਣਾ ਪੰਜਾਬ ਜੀ ਦੇ ਤਹਿਤ ਅਸੀਂ ਨੇ ਰਬਦੰਮਨ ਕੋਲ ਦਾ ਸਰਕਾਰੀ ਗਰਾਊਂਡ ਜਿਹਨੂੰ ਆਪਾਂ ਕਹਿੰਦੇ ਆ ਬਹੁਤ ਮਸ਼ਹੂਰ ਹੈ ਜੀ ਬਹੁਤ ਵੱਡੇ ਵੱਡੇ ਟੂਰਨਾਮੈਂਟ ਹੁੰਦੇ ਨੇ ਸੱਭਿਆਚਾਰਕ ਪ੍ਰੋਗਰਾਮ ਵੀ ਹੁੰਦੇ ਨੇ ਉਹਨੂੰ ਅਸੀਂ ਹਾਈ ਟੈਕ ਕਰਨ ਜਾ ਰਹੇ ਹਾਂ ਔਰ ਬਹੁਤ ਜਲਦੀ ਤੁਸੀਂ ਉਹਦਾ ਇੱਕ ਨਵੇਂ ਰੂਪ ਦੇਖੋਗੇ ਜਿਹੜਾ ਬਿਲਕੁਲ ਹਰ ਸੁਵਿਧਾ ਦੇ ਨਾਲ ਲੈਸ ਹੋਏਗਾ ਔਰ ਵੱਡੇ ਵੱਡੇ ਟੂਰਨਾਮੈਂਟ ਉੱਥੇ ਤੁਹਾਨੂੰ ਦੇਖਣ ਨੂੰ ਮਿਲਣਗੇ